ਜਿਹੜਾ ਸ਼ੰਖ ਬਹੁਤ ਜ਼ਿਆਦਾ ਉੱਚੀ ਆਵਾਜ਼ ਕੱਢਦਾ ਹੈ ਨਾ, ਸ਼ੰਖ ਦੇ ਵਿੱਚੋਂ ਜਿਹੜੀ ਆਵਾਜ਼ ਨਿਕਲਦੀ ਹੈ, ਸ਼ੰਖ ਇਹ ਦੁਨੀਆ ਨੂੰ ਕਹਿਣਾ ਚਾਹ ਰਿਹਾ ਹੈ। ਸ਼ੰਖ ਇਹ ਲੋਕਾਂ ਨੂੰ ਆਵਾਜ਼ਾਂ ਮਾਰ-ਮਾਰ ਕੇ ਦੱਸਣਾ ਚਾਹ ਰਿਹਾ ਹੈ। ਸ਼ੰਖ ਸਾਨੂੰ ਜਗਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਕੀ ਕਹਿ ਰਿਹਾ ਹੈ? ਭਾਈ ਗੁਰਦਾਸ ਕਹਿੰਦੇ ਨੇ, ਸ਼ੰਖ ਸਮੁੰਦਰੋਂ ਸੱਖਣਾ, ਧਾਹਾਂ ਦੇ ਦੇ ਰੋਏ ਸੁਣਾਏ। ਭਾਈ ਗੁਰਦਾਸ ਕਹਿੰਦੇ ਨੇ, ਸ਼ੰਖ ਤੇ ਉੱਚੀ ਉੱਚੀ ਧਾਹਾਂ ਮਾਰ ਕੇ ਕਹਿੰਦਾ ਕਿ ਐ ਦੁਨੀਆ ਦੇ ਲੋਕੋ, ਮੈਂ ਸਮੁੰਦਰ ਦੇ ਵਿੱਚੋਂ ਖਾਲੀ ਹੋਈ ਬਾਹਰ ਨਿਕਲ ਆਇਆ। ਸ਼ੰਖ ਜਿਹੜਾ ਹੁੰਦਾ ਨਾ, ਅੰਦਰੋਂ ਖਾਲੀ ਹੁੰਦਾ, ਤਾਂ ਹੀ ਤੇ ਉਹਦੇ ਚੋਂ ਆਵਾਜ਼ ਨਿਕਲਦੀ ਹੈ। ਸ਼ੰਖ ਕਹਿੰਦਾ, ਮੈਂ ਸਮੁੰਦਰ ਚੋਂ ਖਾਲੀ ਹੋਈ ਨਿਕਲ ਆਇਆ। ਮੇਰੇ ਨਾਲ ਦੇ ਕਈ ਬੜਾ ਕੁਝ ਖੱਟ ਗਏ ਸਮੁੰਦਰ ਦੇ ਵਿੱਚੋਂ। ਕਈ ਸਿੱਪੀਆਂ ਮੇਰੇ ਆਲੇ ਦੁਆਲੇ ਬਹੁਤ ਸਾਰੀਆਂ ਸਿੱਪੀਆਂ ਸਨ ਜਿਹੜੀਆਂ ਮੋਤੀ ਖੱਟ ਗਈਆਂ ਸਮੁੰਦਰ ਵਿੱਚੋਂ। ਹੋਰ ਵੀ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਵਸਤੂਆਂ ਸਨ, ਹੀਰੇ, ਮੋਤੀ, ਅਨੇਕਾਂ ਤਰ੍ਹਾਂ ਦੀਆਂ ਕੀਮਤੀ ਚੀਜ਼ਾਂ, ਜਿਨ੍ਹਾਂ ਦਾ ਬੜਾ ਬੜਾ ਮੁੱਲ ਪਿਆ ਤੇ ਬੜਾ ਕੁਝ ਖੱਟਿਆ ਉਹਨਾਂ ਨੇ ਸਮੁੰਦਰ ਚੋਂ। ਸ਼ੰਖ ਕਹਿੰਦਾ, ਮੈਂ ਖਾਲੀ ਹੋਈ ਰਹਿ ਗਿਆ। ਵੇਖੋ ਕਿਤੇ ਦੁਨੀਆ ਦੇ ਲੋਕੋ, ਤੁਸੀਂ ਵੀ ਇਸ ਸੰਸਾਰ ਸਮੁੰਦਰ ਚ ਆਏ ਹੋ, ਕਿਤੇ ਮੇਰੇ ਵਾਂਗਰੂ ਖਾਲੀ ਨਾ ਚਲੇ ਜਾਇਓ। ਜੇ ਤੁਸੀਂ ਕਿਤੇ ਮੇਰੇ ਵਾਂਗਰੂ ਖਾਲੀ ਹੋਈ ਤੁਰ ਗਏ ਨਾ ਦੁਨੀਆ ਚੋਂ, ਜੇ ਤੁਹਾਡਾ ਵੀ ਇਹ ਜੀਵਨ ਲੰਘ ਗਿਆ, ਤੇ ਕਿਤੇ ਅੰਤਲੇ ਸਮੇਂ ਤੁਹਾਨੂੰ ਵੀ ਪਛਤਾਉਣਾ ਨਾ ਪੈ ਜਾਏ ਮੇਰੇ ਵਾਂਗਰੂ, ਵੀ ਸਾਰੀ ਜ਼ਿੰਦਗੀ ਭੱਜਦੇ ਰਹੇ ਪੈਸੇ ਮਗਰ, ਕੰਮ ਧੰਦਿਆਂ ਮਗਰ, ਸਾਰੀ ਜ਼ਿੰਦਗੀ ਲੰਘ ਗਈ ਦੁਨੀਆ ਦੇ ਕੰਮ ਧੰਦੇ ਕਰਦਿਆਂ, ਭੱਜਦਿਆਂ, ਦੌੜਦਿਆਂ, ਸੋਚਦਿਆਂ, ਪਰ ਕਦੇ ਵੀ ਰੱਬ ਦੇ ਨਾਮ ਨਾਲ ਜੁੜਨ ਦਾ ਮੌਕਾ ਹੀ ਨਾ ਬਣਿਆ, ਕਦੇ ਗੁਰਬਾਣੀ ਪੜ੍ਹਨ ਦਾ ਮੌਕਾ ਹੀ ਨਾ ਬਣਿਆ, ਕਦੇ ਸੰਗਤ ਦੀ ਸੇਵਾ ਕਰਨ ਦਾ ਮੌਕਾ ਹੀ ਨਾ ਬਣਿਆ। ਭਾਈ ਗੁਰਦਾਸ ਕਹਿੰਦੇ ਨੇ, ਸ਼ੰਖ ਜਿਹੜਾ ਨਾ, ਇਹ ਸਾਨੂੰ ਸੁਨੇਹਾ ਦਿੰਦਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਸਾਨੂੰ ਰੋਜ਼ ਝੰਜੋੜਦੀ ਹੈ, ਜਗਾਉਣ ਦੀ ਕੋਸ਼ਿਸ਼ ਕਰਦੀ ਹੈ।